ਜਿਹੜੇ ਕਿ ਨਾਅਰੇ ਲੱਗਦੇ ਹੋਏ ਨਜ਼ਰ ਵੀ ਆ ਰਹੇ ਨੇ। ਕੀ ਕਾਰਨ ਹੋ ਚੁੱਕਾ ਹੈ, ਇਹਦੇ ਬਾਰੇ ਅਸੀਂ ਸਾਰੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਸਾਂਝੀ ਜ਼ਰੂਰ ਕਰਦੇ ਹਾਂ।
ਮੁਰਦਾਬਾਦ! ਪੰਜਾਬ ਸਰਕਾਰ।
ਤਸਵੀਰਾਂ ਇਸ ਟਾਈਮ ਐਸਡੀਐਮ ਦਫ਼ਤਰ ਪਾਤੜਾਂ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹ ਇੱਥੇ ਖੜੇ ਵੀ ਹੋਏ ਨੇ। ਉਹਨਾਂ ਦੇ ਹਲਕਾ ਇੰਚਾਰਜ ਜਿਹੜੇ ਦਰਬਾਰਾ ਸਿੰਘ ਜੀ ਆਪਣੇ ਵਣ ਵਾਲੇ, ਉਹ ਵੀ ਇੱਥੇ ਮੌਜੂਦ ਨੇ। ਸਾਰੀ ਅਸੀਂ ਜਾਣਕਾਰੀ ਇਹਨਾਂ ਤੋਂ ਅਸੀਂ ਲੈਂਦੇ ਹਾਂ ਵੀ ਅੱਜ ਇੰਨਾ ਟਾਈਮ ਜਿਹੜਾ ਹੋ ਗਿਆ, ਕਿਉਂ ਇਹਨਾਂ ਨੂੰ ਇੰਨਾ ਸਮਾਂ ਜਿਹੜਾ ਲੱਗ ਰਿਹਾ ਹੈ, ਇਹ ਕੀ ਕਹਿਣਾ ਚਾਹੁੰਦੇ ਨੇ। ਇਸ ਟਾਈਮ ਰਾਤ ਦਾ ਕਾਫੀ ਸਮਾਂ ਹੋ ਚੁੱਕਾ ਸੀ, ਇਹਨਾਂ ਨਾਲ ਗੱਲਬਾਤ ਕਰਨੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਕੀ ਚੱਕਰ ਹੋ ਗਿਆ ਸਰ ਵੀ ਜਿਹੜਾ ਵੀ ਇੰਨਾ ਸਮਾਂ ਵੀ ਹੋ ਚੁੱਕਿਆ, ਹੁਣ ਵੀ ਤੁਸੀਂ ਨਾਅਰੇਬਾਜ਼ੀ ਜਿਹੜੀ ਕਰਦੇ ਇੱਥੇ ਨਜ਼ਰ ਆ ਰਹੇ ਹੋ ਐਸਡੀਐਮ ਦਫ਼ਤਰ ਦੇ ਵਿੱਚ, ਕੀ ਸਾਰਾ ਕਾਰਨ ਕੀ ਹੋ ਗਿਆ?
ਸਰ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਪੰਜਾਬ ਸਰਕਾਰ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਇਲੈਕਸ਼ਨ ਦਾ ਸ਼ਡਿਊਲ ਜਿਹੜਾ ਉਹ ਜਾਰੀ ਕੀਤਾ ਸੀ। 1 ਤਰੀਕ ਤੋਂ ਲੈ ਕੇ 4 ਤਰੀਕ ਤੱਕ ਨੋਮੀਨੇਸ਼ਨਾਂ ਸੀ, 5 ਤਰੀਕ ਨੂੰ ਸਕਰੂਟਨੀ ਸੀ। ਅੱਜ ਸਰ 5 ਤਰੀਕ ਹੈ। 5 ਤਰੀਕ ਨੂੰ ਸਕਰੂਟਨੀ ਦਾ ਟਾਈਮ 11 ਵਜੇ ਤੋਂ ਲੈ ਕੇ 3 ਵਜੇ ਸੀ। ਕਾਨੂੰਨ ਦੇ ਮੁਤਾਬਕ ਸਕਰੂਟਨੀ ਕਰਕੇ 3 ਵਜੇ ਫਾਈਨਲ ਲਿਸਟ ਸਕਸੈਸਫੁਲ ਤੇ ਅਨਸਕਸੈਸਫੁਲ ਕੈਂਡੀਡੇਟ ਜਿਹੜੀ ਆ ਉਹ ਡਿਸਪਲੇ ਹੋਣੀ ਚਾਹੀਦੀ ਸੀ as per Election Commission instructions। ਪਰ ਬਦਕਿਸਮਤੀ ਇਹ ਹੈ, ਦੁਖਦਾਇਕ ਗੱਲ ਇਹ ਹੈ, ਕਾਨੂੰਨ ਦੀ ਹੱਤਿਆ ਇੱਥੋਂ ਤੱਕ ਹੋ ਰਹੀ ਹੈ ਕਿ ਹੁਣ ਤੁਸੀਂ ਆਪ ਦੇਖੋ, ਲਗਭਗ 8 ਵੱਜਣ ਵਾਲੇ ਨੇ, ਅਜੇ ਤੱਕ ਜਿਹੜੀ ਹੈ ਉਹ ਫਾਈਨਲ ਲਿਸਟ ਜਿਹੜੀ ਹੈ ਰਿਜੈਕਟਡ ਔਰ ਐਕਸੈਪਟਡ ਕੈਂਡੀਡੇਟ ਦੀ ਨਹੀਂ ਲਾਈ ਗਈ। ਅੰਦਰ ਐਸਡੀਐਮ ਸਾਹਿਬ ਬੈਠੇ ਨੇ, ਬੀਡੀਪੀਓ ਬੈਠਾ, ਆਮ ਆਦਮੀ ਪਾਰਟੀ ਦੇ ਜਿਹੜੇ ਕਰਿੰਦੇ ਨੇ, ਜਿਹੜੇ ਇਹਨਾਂ ਸਰਕਾਰੀ ਅਫਸਰਾਂ ਨੂੰ ਹਦਾਇਤਾਂ ਦੇ ਰਹੇ ਨੇ, ਉਹ ਅੰਦਰ ਬੈਠੇ ਨੇ। ਸੋ ਕਾਨੂੰਨ ਦੇ ਮੁਤਾਬਕ ਜਿਹੜਾ ਕੰਮ ਜਿਹੜਾ ਉਹ ਨਹੀਂ ਕੀਤਾ ਜਾ ਰਿਹਾ, ਲੋਕਤੰਤਰ ਦੀ ਹੱਤਿਆ ਕੀਤੀ ਜਾ ਰਹੀ ਹੈ। ਇਹ ਸਰਕਾਰ ਆਪਣੇ ਕੰਮ ਕਰਨ ਦੇ ਵਿੱਚ ਬਿਲਕੁਲ ਅਸਫਲ ਰਹੀ ਹੈ। ਜਿੰਨੇ ਵਾਅਦੇ ਕੀਤੇ ਸੀ, ਜਿੰਨੀਆਂ ਗਰੰਟੀ ਦਿੱਤੀਆਂ ਸੀ, ਸਾਰੀਆਂ ਅਸਫਲ ਰਹੀਆਂ ਨੇ। ਬੀਬੀਆਂ ਨੂੰ 1000 ਰੁਪਏ ਦਾ ਵਾਅਦਾ ਕੀਤਾ ਸੀ, ਉਹ ਨਹੀਂ ਕੀਤਾ ਹੈ। ਜਿਹੜੇ ਸਾਡੀਆਂ ਸੜਕਾਂ ਨੇ ਸਾਡੇ ਹਲਕੇ ਦੀਆਂ, ਬੁਰੀ ਹਾਲਤ ਹੋਈ ਪਈ ਆ, ਡਿਵੈਲਪਮੈਂਟ ਦਾ ਇੱਕ ਕੰਮ ਨਹੀਂ ਹੋਇਆ, ਸਿਹਤ ਸੇਵਾਵਾਂ ਜਿਹੜੀਆਂ ਨੇ ਉਹ ਬਹੁਤ ਬੁਰੀ ਹਾਲਤ ਹੈ। ਸਰਕਾਰ ਲੋਕਾਂ ਨੂੰ ਫੇਸ ਨਹੀਂ ਕਰਨਾ ਚਾਹੁੰਦੀ, ਲੋਕਾਂ ਦੇ ਕੋਲ ਜਾਣਾ ਨਹੀਂ ਚਾਹੁੰਦੀ। ਸੋ ਇਸ ਕਰਕੇ ਉਹ ਜਿਹੜੀ ਅਨਡੈਮੋਕ੍ਰੈਟਿਕ ਢੰਗ ਦੇ ਨਾਲ ਇਸ ਪ੍ਰੋਸੈਸ ਨੂੰ ਜਿਹੜਾ ਉਹ ਹਾਈਜੈਕ ਕਰਨਾ ਚਾਹੁੰਦੀ ਹੈ। ਸਾਡੇ ਕੈਂਡੀਡੇਟਸ ਦੇ ਜਿਹੜੇ ਕੈਂਡੀਡੇਟ ਦੇ ਐਪਲੀਕੇਸ਼ਨਾਂ ਨੇ, ਉਹਨਾਂ ਨੂੰ ਰਿਜੈਕਟ ਕਰਕੇ ਜਿਹੜੀ ਸਰਕਾਰ ਪੱਖੀ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਜਿਤਾਉਣਾ ਚਾਹੁੰਦੀ ਹੈ। ਅਸੀਂ ਇਸ ਗੱਲ ਦੀ ਘੋਰ ਨਿੰਦਾ ਕਰਦੇ ਹਾਂ। ਦੁਖਦਾਈ ਗੱਲ ਇਹ ਹੈ ਕਿ ਮੇਰੀ ਭੈਣ ਸਿੰਦਰ ਕੌਰ, ਇਹ ਸਾਡੇ ਦਗਾਲ ਕਲਾਂ ਤੋਂ ਕੈਂਡੀਡੇਟ ਨੇ, ਇਹ ਸਾਡੀ ਬੀਬੀ ਅਰਨੇਟੂ ਤੋਂ ਮਨਜੀਤ ਕੌਰ, ਇਹ ਸਾਡੀ ਬੀਬੀ ਰਾਜ ਕੌਰ ਨਿਆਲ ਤੋਂ ਕੈਂਡੀਡੇਟ ਨੇ, ਵਿਕਰਮ ਸਾਡਾ ਅਰਨੋ ਤੋਂ ਕੈਂਡੀਡੇਟ ਹੈ। ਅਜੇ ਤੱਕ ਇਹਨਾਂ ਨੂੰ ਬੁਲਾਇਆ ਹੋਇਆ ਦਫ਼ਤਰ ਦੇ ਵਿੱਚ, ਅਜੇ ਤੱਕ ਇਹਨਾਂ ਦੀ ਸੁਣਵਾਈ ਨਹੀਂ ਕੀਤੀ ਗਈ। 12 ਵਜੇ ਦੇ ਅਸੀਂ ਇੱਥੇ ਖੜੇ ਹਾਂ। ਸੋ ਅਸੀਂ ਬਹੁਤ ਦੁਖੀ ਹਾਂ, ਲੋਕਤੰਤਰ ਦਾ ਖਾਤਮਾ ਕੀਤਾ ਜਾ ਰਿਹਾ। ਅਸੀਂ ਪ੍ਰੈਸ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਲੋਕਤੰਤਰ ਦਾ ਚੌਥਾ ਥੰਮ੍ਹ ਹੋ, ਲੋਕਤੰਤਰ ਨੂੰ ਬਚਾਉਣ ਲਈ ਕਿਰਪਾ ਕਰਕੇ ਤੁਸੀਂ ਆਪਣਾ ਯੋਗਦਾਨ ਜਿਹੜਾ ਉਹ ਪਾਓ। ਅਸੀਂ ਆਪਣੀ ਕੋਸ਼ਿਸ਼ ਜਿਹੜੀ ਕਰ ਰਹੇ ਹਾਂ।
ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਇੱਥੇ ਹਾਜ਼ਰ ਨੇ। ਅਸੀਂ ਅਗਲੇ ਐਕਸ਼ਨ ਪਲਾਨ ਆ ਜਿਹੜਾ ਉਹ ਬੈਠ ਕੇ ਫਾਈਨਲ ਕਰਾਂਗੇ। ਜੇਕਰ ਸਾਡੇ ਨਾਲ ਧੱਕਾਸ਼ਾਹੀ ਹੁੰਦੀ ਆ ਤਾਂ ਅਸੀਂ ਅਗਲਾ ਜਿਹੜਾ ਸਖਤ ਐਕਸ਼ਨ ਪਾਤੜਾਂ ਦੇ ਵਿੱਚ ਕੱਲ੍ਹ ਨੂੰ ਜਿਹੜਾ ਉਹ ਪਲਾਨ ਕਰ ਰਹੇ ਹਾਂ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ? ਇਸ ਟਾਈਮ ਰਾਤ ਦੇ ਸਮੇਂ ਵੀ ਇੱਥੇ ਖੜੇ ਹੋ, ਕੀ ਕਹਿਣਾ ਚਾਹੋਗੇ ਤੁਸੀਂ?
ਵਿਰਕ ਸਾਹਿਬ, ਸਭ ਤੋਂ ਜਿਹੜੀ ਘਟੀਆ ਗੱਲ ਹੈ ਇਸ ਆਮ ਆਦਮੀ ਪਾਰਟੀ ਸਰਕਾਰ ਦੀ, ਇਹਨੇ ਵਾਅਦੇ ਬਹੁਤ ਵੱਡੇ ਵੱਡੇ ਲੋਕਾਂ ਨਾਲ ਕੀਤੇ ਸੀ, ਲੋਕਤੰਤਰ ਨਾਲ ਕੀਤੇ ਸੀ। ਅੱਜ ਲੋਕਤੰਤਰ ਦਾ ਇਲੈਕਸ਼ਨ ਹੈ ਜਿਹੜਾ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਹੈ, ਇਹਨੂੰ ਆਪਾਂ ਇਲਾਕੇ ਦੀ ਔਰ ਜ਼ਿਲ੍ਹੇ ਦੀ ਡਿਵੈਲਪਮੈਂਟ ਮੰਨਦੇ ਹਾਂ। ਇਸ ਡਿਵੈਲਪਮੈਂਟ ਦੇ ਵਿੱਚ ਜਿਹੜੀ ਆਮ ਪਬਲਿਕ, ਪੇਂਡੂ ਪਬਲਿਕ ਹੈ, ਉਹਦਾ ਅਧਿਕਾਰ ਤੇ ਮਤ ਜਿਹੜਾ ਹੈ, ਉਹ ਲੋਕਾਂ ਦਾ ਲੈਣਾ ਹੁੰਦਾ। ਉਸ ਮਤ ਨੂੰ ਲੈਣ ਵਾਸਤੇ ਅੱਜ ਇਹ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਪੰਜਾਬ ਦੇ ਵਿੱਚ ਫੇਲ ਹੋਈ ਹੈ। ਔਰ ਪੰਜਾਬ ਦੇ ਵਿੱਚ ਜਿੱਥੋਂ ਤੱਕ ਲਾਅ ਐਂਡ ਆਰਡਰ the system ਹੈ, ਉਹਦੇ 'ਚ ਵੀ ਫੇਲ ਹੋਈ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 1 ਤਰੀਕ ਤੋਂ, ਜਿਵੇਂ ਸਾਡੇ ਹਲਕਾ ਇੰਚਾਰਜ ਸਾਹਿਬ ਦਰਬਾਰਾ ਸਿੰਘ ਨੇ ਦੱਸਿਆ, ਇਲੈਕਸ਼ਨ ਸਟਾਰਟ ਸੀ ਔਰ ਉਸ ਇਲੈਕਸ਼ਨ ਦੇ ਵਿੱਚ ਕੀ ਹੋਇਆ ਕਿ ਅਸੀਂ ਇੱਕ ਪੇਂਡੂ ਜਿਹੜੀ ਡਿਵੈਲਪਮੈਂਟ ਹੈ, ਉਹਦੀ ਐਨਓਸੀ ਲੈਂਦੇ ਹੁੰਦੇ ਹਾਂ। ਉਸ ਐਨਓਸੀ ਨੂੰ ਦੇਣ ਵਾਸਤੇ ਬੀਡੀਓ ਸਾਹਿਬ ਨੂੰ ਪੰਜਾਬ ਸਰਕਾਰ ਨੇ ਹਾਈ ਕੋਰਟ ਦਾ ਬਹਾਨਾ ਲਾ ਕੇ 2 ਦਿਨ ਵਾਸਤੇ ਬਾਹਰ ਭੇਜਤਾ। ਬਚਿਆ ਕੱਲ੍ਹ ਦਾ ਦਿਨ। ਕੱਲ੍ਹ ਦੇ ਦਿਨ ਜਦੋਂ ਸਾਡੇ ਕੈਂਡੀਡੇਟਾਂ ਦੇ ਉੱਥੇ ਫਾਰਮ ਪਹੁੰਚੇ ਐਨਓਸੀ ਲੈਣ ਵਾਸਤੇ, ਔਰ ਸਾਨੂੰ ਬੀਡੀਓ ਸਾਹਿਬ ਦੇ ਉੱਥੋਂ ਮੈਸੇਜ ਆ ਗਿਆ ਕਿ ਬੀਡੀਓ ਸਾਹਿਬ 2 ਮਿੰਟ ਬੈਠ ਕੇ ਉਸ ਤੋਂ ਬਾਅਦ ਚਲੇ ਗਏ।
ਐਨਓਸੀ ਲੈਣੇ ਸੀ।
ਸਾਨੂੰ ਸਭ ਤੋਂ ਵੱਡਾ ਜਿਹੜਾ ਇਸ ਆਮ ਆਦਮੀ ਪਾਰਟੀ ਸਰਕਾਰ ਦਾ ਜਿਹੜਾ ਫੇਲੀਅਰ ਸਾਬਤ ਹੋਇਆ ਅੱਜ ਤੱਕ, ਕਿਉਂਕਿ ਤੁਸੀਂ ਐਨਓਸੀ ਦਿਓ, ਫਾਰਮ ਕੰਪਲੀਟ ਕਰੋ ਔਰ ਫਾਰਮ ਕੰਪਲੀਟ ਹੋਣ ਤੋਂ ਬਾਅਦ ਤੁਸੀਂ ਲੋਕਾਂ ਦੇ ਵਿੱਚ ਜਾਓ।
ਲੋਕਾਂ ਦਾ ਸਾਹਮਣਾ ਕਰੋ, ਬਿਲਕੁਲ।
ਤੁਸੀਂ ਲੋਕ ਇਲੈਕਸ਼ਨ ਲੜ ਰਹੇ ਹੋ, ਲੋਕਾਂ ਦਾ ਮਤ ਲੈ ਰਹੇ ਹੋ। ਅਗਰ ਜੇ ਲੋਕਾਂ ਦਾ ਮਤ ਲੈਣਾ ਤਾਂ ਫਿਰ ਲੋਕਾਂ ਵਿੱਚ ਜਾਣਾ ਪਏਗਾ। ਉਸ ਮਤ ਲੈਣ ਵਾਸਤੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਸ ਨੋਮੀਨੇਸ਼ਨ ਦੇਣ ਦੇ ਵਾਸਤੇ ਜਿਹੜਾ ਉੱਥੇ ਇੱਕ ਰਜਿਸਟਰ ਹੁੰਦਾ ਜਿੱਥੇ ਨੰਬਰ ਲੱਗਦਾ ਹੈ, ਉਹਨੂੰ ਕਿਸੇ ਅਧਿਕਾਰੀ ਦੇ ਥਰੂ ਗਾਇਬ ਕਰ ਦਿੱਤਾ ਗਿਆ। ਮੈਂ ਬੜੀ ਜ਼ਿੰਮੇਵਾਰੀ ਨਾਲ ਗੱਲ ਕਹਿ ਰਿਹਾ, ਉਹਨੂੰ ਗਾਇਬ ਕਰ ਦਿੱਤਾ। ਸਾਨੂੰ ਉਸ ਐਨਓਸੀ ਨਹੀਂ ਦਿੱਤੀ ਗਈ। ਕਿਸੇ ਵੀ ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਨੂੰ ਉਹ
ਐਨਓਸੀ ਨਹੀਂ।
ਐਨਓਸੀ ਨਹੀਂ ਦਿੱਤੀ ਗਈ। ਸਰਕਾਰ ਜਿਹੜੀ ਹੈ ਉਹ ਨਹੀਂ ਚਾਹੁੰਦੀ ਕਿ ਜਿਹੜੀ ਪਿੰਡਾਂ ਦੀ ਡਿਵੈਲਪਮੈਂਟ ਹੈ ਜਾਂ ਪਿੰਡਾਂ ਦੀ ਜਿਹੜੀ ਨੁਹਾਰ ਹੈ, ਉਹ ਕੋਈ ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਵਿੱਚ ਆਉਣ ਔਰ ਸਾਡੀ ਬਲਾਕ ਸੰਮਤੀ ਬਣੇ ਜਾਂ ਜ਼ਿਲ੍ਹਾ ਪ੍ਰੀਸ਼ਦ ਬਣੇ। ਉਹਨਾਂ ਦੇ ਤਹਿਤ ਇਹਨਾਂ ਨੇ ਜਿਹੜੀ ਇਹ ਚੋਣ ਹੈ, ਇਹਨੂੰ ਹੜੱਪਣ ਦੇ ਵਾਸਤੇ ਸਾਨੂੰ ਐਨਓਸੀ ਨਹੀਂ ਦਿੱਤੀ। ਐਸਡੀਐਮ ਸਾਹਿਬ ਨਾਲ ਬੇਨਤੀ ਕੀਤੀ, ਉਹਨਾਂ ਨੇ ਕੱਲ ਸਾਨੂੰ ਕਿਹਾ ਕਿ ਇੱਕ ਐਫੀਡੇਵਿਟ ਫਾਈਲ ਕਰ ਦਿਓ। ਐਫੀਡੇਵਿਟ ਜਿਹੜਾ ਅਸੀਂ ਫਾਈਲ ਕੀਤਾ ਹੈ, ਉਸ ਐਫੀਡੇਵਿਟ ਫਾਈਲ ਦੇ ਵਿੱਚ ਅੱਜ ਇਹਨਾਂ ਨੂੰ ਇੱਕ ਵੱਡਾ ਹਥਿਆਰ ਮਿਲ ਗਿਆ ਔਰ ਇਹਨਾਂ ਨੇ ਮੇਰੇ ਤੋਂ ਪਹਿਲਾਂ ਸਾਧ ਦਰਬਾਰਾ ਸਿੰਘ ਨੇ ਇਹ ਗੱਲ ਤੁਹਾਨੂੰ ਕਲੀਅਰ ਕਰਤੀ ਕਿ ਛੋਟੀਆਂ-ਛੋਟੀਆਂ ਇੱਕ ਗੱਲਾਂ ਲਾ ਕੇ ਜਿਹੜੀਆਂ ਮਤਲਬ ਕਿ ਤੁਹਾਡਾ ਵਾਧਰਾ ਅੰਦਰ ਹੈ, ਤੁਹਾਡਾ ਬਾਹਰ ਹੈ, ਤੁਹਾਡਾ ਪੰਚਾਇਤੀ ਹੈ, ਇਹ ਹੈ, ਉਹਦੇ ਤਹਿਤ ਸਾਨੂੰ ਡਾਊਟ ਹੈ ਔਰ ਸਾਨੂੰ ਇਸ ਗੱਲ ਦਾ ਪੂਰਾ ਸ਼ੱਕ ਹੈ ਕਿ ਸਾਡੇ ਕੈਂਡੀਡੇਟਾਂ ਦੇ, ਵਿਰੋਧੀ ਪਾਰਟੀਆਂ ਦੇ ਕੈਂਡੀਡੇਟਾਂ ਦੇ ਇਹ ਜਿਹੜੇ ਫਾਰਮ ਨੇ, ਉਹਨਾਂ ਨੂੰ ਰਿਜੈਕਟ ਕਰ ਰਹੇ ਨੇ ਔਰ ਇਹ ਰਿਜੈਕਟ ਕਰਨਗੇ ਤਾਂ ਅਸੀਂ ਕੱਲ ਨੂੰ ਸਾਰੀਆਂ ਪਾਰਟੀਆਂ ਬੈਠ ਕੇ ਇਸ ਦਾ ਇੱਕ ਵੱਡਾ ਵਿਚਾਰ ਕਰਾਂਗੇ ਔਰ ਅਸੀਂ ਇਸ ਹਲਕੇ ਸ਼ੁਤਰਾਣੇ ਦੇ ਵਿੱਚ ਸਾਰੇ ਸਾਧ ਦਰਬਾਰਾ ਸਿੰਘ ਦੀ ਅਗਵਾਈ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਹੈ, ਦੂਸਰੀਆਂ ਪਾਰਟੀਆਂ ਦੇ ਇੰਚਾਰਜਾਂ ਨੂੰ ਨਾਲ ਲੈ ਕੇ ਅਸੀਂ ਹਾਈ ਕੋਰਟ ਦਾ ਵੀ ਰੁਖ ਕਰਾਂਗੇ ਔਰ ਅਸੀਂ ਇਸ ਸਰਕਾਰ ਨਾਲ ਲੜਾਈ ਲੜਾਂਗੇ। ਜਿੰਨੀ ਦੇਰ ਸਾਡੇ ਵਿੱਚ ਦਮ ਹੈ, ਅਸੀਂ ਲੋਕਾਂ ਦੇ ਵਿੱਚ ਜਾਵਾਂਗੇ ਔਰ ਲੋਕਾਂ ਦੀ ਲੜਾਈ ਜਿਹੜੀ ਆ ਇਸ ਫੋਰਮ ਤੇ ਲਿਆਵਾਂਗੇ।
ਵਿਰਕ ਸਾਹਿਬ, ਪਹਿਲਾਂ ਚਾਰ ਮਾਫੀਏ ਜਿਹੜੇ ਉਹ ਪ੍ਰਚਲਿਤ ਸੀ ਪੰਜਾਬ ਦੇ ਵਿੱਚ, ਪੰਜਵਾਂ ਮਾਫੀਆ ਆ ਗਿਆ ਚੋਣ ਮਾਫੀਆ। ਇਹਦਾ ਮੁੱਖ ਕਰਿੰਦਾ ਇਸ ਵੇਲੇ ਚੋਣ ਕਮਿਸ਼ਨ ਹੈ। ਉਹਨੂੰ ਇਹ ਹੀ ਨਹੀਂ ਪਤਾ, ਕਨਫਿਊਜ਼ ਕਰ ਰਿਹਾ, ਐਨਓਸੀ ਲੈਣੀ ਆ ਜਾਂ ਐਫੀਡੇਵਿਟ ਲਾਉਣਾ। ਸਟੈਂਡਿੰਗ ਆਰਡਰ ਇੱਕ ਹੋਣਾ ਚਾਹੀਦਾ ਵੀ ਐਫੀਡੇਵਿਟ ਲੱਗੂਗਾ, that's all. ਪਰ ਇੱਥੇ ਕੀ ਆ, ਇਹ ਭਗਵੰਤ ਮਾਨ ਸਰਕਾਰ ਜਿਹੜੀ ਆ, ਚੋਣ ਕਮਿਸ਼ਨ ਮੁੱਖ ਕਰਿੰਦਾ ਬਣਿਆ ਹੋਇਆ, ਥੱਲੇ ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਸਿਵਲ ਐਡਮਿਨਿਸਟ੍ਰੇਸ਼ਨ, ਬੀਡੀਪੀਓ, ਪੁਲਿਸ ਦੇ ਧੱਕੇ ਨਾਲ ਇਹ ਚੋਣਾਂ ਨੂੰ ਹੜੱਪ ਕਰਨਾ ਚਾਹੁੰਦੇ ਨੇ, ਜੋ ਕਿ ਸਾਡੇ ਸਮਾਜ ਵਾਸਤੇ, ਸਾਡੇ ਦੇਸ਼ ਵਾਸਤੇ ਬਹੁਤ ਘਾਤਕ ਸਿੱਧ ਹੋਣਗੀਆਂ। ਇਹਦੇ ਰਿਜ਼ਲਟ ਬਹੁਤ ਮਾੜੇ ਨਿਕਲਣਗੇ। ਅਗਲੀ ਗੱਲ, ਹਜ਼ਾਰ ਹਜ਼ਾਰ ਰੁਪਈਆ ਦੇ ਕੇ ਮਹਿਲਾਵਾਂ ਦਾ ਕਹਿੰਦੇ ਵੀ ਅਸੀਂ ਸਨਮਾਨ ਕਰਾਂਗੇ। ਸਨਮਾਨ ਕੀ ਕਰਨਾ? ਆਪਾਂ ਸਾਰੇ ਬਹੁਤ ਛੋਟੇ ਲੈਵਲ ਤੇ ਰਹਿੰਦੇ ਆ। ਇਹ ਵੇਲੇ ਬੀਬੀਆਂ ਦਾ ਰੋਟੀ ਟੁੱਕ ਕਰਨ ਦਾ ਟਾਈਮ ਹੁੰਦਾ ਹੈ। ਇਹ ਵਿਚਾਰੀਆਂ ਸਵੇਰ ਦੀਆਂ ਇੱਥੇ ਬੈਠੀਆਂ ਨੇ। ਆਪਾਂ ਇਹ ਇੱਕ ਇਹ ਮਤਲਬ ਮਹਿਲਾ ਵਰਗ ਦੀ ਤੋਹੀਨ ਹੈ।
ਤਹੀਨ, ਬਿਲਕੁਲ।
ਇਹ ਕਰਕੇ ਇਹਨਾਂ ਨੇ ਜੋ ਵੀ ਕਰਨੀ ਗੁੰਡਾਗਰਦੀ, ਇੱਕ ਚੰਗਾ ਸਟੈਪ ਨਹੀਂ। ਚਾਰ ਮਾਫੀਏ ਪਹਿਲਾਂ ਚੱਲ ਰਹੇ ਆ, ਕਿਹੜੀ ਸਰਕਾਰ ਨੇ ਪੈਦਾ ਕੀਤੇ, ਕਿੰਨੇ ਚਲਾਏ, ਉਹਨੂੰ ਛੱਡ ਦਿਓ ਗੱਲ। ਇਹ ਪੰਜਵਾਂ ਮਾਫੀਆ ਇੱਕ ਇਹਨਾਂ ਨੇ ਹੋਰ ਦੇ ਦਿੱਤਾ, ਜਿਹੜਾ ਕਿ ਸਾਡੇ ਸਮਾਜ ਲਈ, ਸਾਡੇ ਦੇਸ਼ ਲਈ, ਸਾਡੀ ਸਟੇਟ ਵਾਸਤੇ ਬਹੁਤ ਘਾਤਕ ਹੈ। ਆ ਜਿੰਨੇ ਸਾਡੇ ਅਫਸਰ ਨੇ, ਇਹ ਬਿਨਾਂ ਰੀੜ੍ਹ ਦੀ ਹੱਡੀ ਤੋਂ ਹੈ, ਕਰਿੰਦੇ ਬਣੇ। ਕੱਲ ਤੁਸੀਂ ਇੱਕ ਆਡੀਓ ਸੁਣੀ ਹੋਣੀ ਹੈ, ਜੀ ਸਰ, ਮੈਂ ਕਹਿਤਾ ਜੀ।
ਲੋਕਤੰਤਰ ਦੀ ਹੱਤਿਆ ਨਹੀਂ ਚੱਲਾਂਗੇ।
ਨਹੀਂ ਚੱਲੇਗੀ, ਨਹੀਂ ਚੱਲੇਗੀ।